ਬਾਈ ਬਰਬਰੀ ਬੱਕਰੀ ਦਿਖਾਉਣਗੇ ਤੁਹਾਨੂੰ, ਬਾਈ ਨੇ ਖਰੀਦੀ ਹੈਗੀ, ਠੀਕ ਹੈ। ਬਾਈ ਨੇ ਮੈਨੂੰ ਲੱਗਦਾ ਜਵਾਕ ਘਰੇ ਖੇਡ ਲਾਉਣੇ ਹੋਣਗੇ। ਮੇਮਣੇ ਇਹਦੇ ਨਿੱਕੇ ਨਿੱਕੇ ਨੇਗੇ, ਨਿੱਕੇ ਨਿੱਕੇ ਜਮਾ ਮੁਰਗਿਆਂ ਵਰਗੇ ਮੇਮਣੇ ਨੇ। ਕੀ ਹਾਲ ਆ ਬਾਈ? ਆ ਵਧੀਆ ਕਰਿਆ ਕਰ, ਉਹਨਾਂ ਰਮਾਲ ਲਾ ਲਈ ਤਾਂ ਨਜ਼ਾਰਾ।
ਠੀਕ ਠਾਕ ਵੀਰ ਜੀ। ਹਾਂਜੀ ਹਾਂਜੀ, ਫਰਵਾਹੀ ਜੀ।
ਕਿਹੜਾ ਪਿੰਡ ਆ? ਫਰਵਾਹੀ।
ਹਾਂਜੀ, ਇਹ ਸਾਢੇ ਛੇ ਦੀ ਜੀ,
ਕਿੰਨੇ ਪੈਸਿਆਂ ਦੀ ਬੱਕਰੀ ਲਈ ਇਹ? ਸਾਢੇ ਛੇ। ਬੱਕਰੀ ਕਿੰਨੇ ਦੀ ਲਈ ਆ?
ਸਾਢੇ ਛੇ ਦੀ ਜੀ, ਸਾਢੇ ਛੇ ਹਜ਼ਾਰ ਦੀ।
ਸਾਢੇ ਛੇ ਬੱਕਰੀ ਮੇਮਣਿਆਂ ਸਮੇਤ ਸਾਢੇ ਛੇ ਹਜ਼ਾਰ ਦੀ ਬਰਬਰੀ ਬੱਕਰੀ ਮਿਲੀ ਹੈ ਮੇਮਣਿਆਂ ਦੇ ਨਾਲ।
ਹਾਂਜੀ ਹਾਂਜੀ।
ਬਾਈ ਗੱਪ ਤਾਂ ਨਹੀਂ ਮਾਰਦਾ?
ਨਾ ਨਾ ਵੀਰ ਜੀ, ਰੋਜੀ 'ਚ ਖੜੇ ਹਾਂ ਆਪਾਂ, ਉਹ ਬੰਦਿਆਂ ਤੋਂ ਲਈ ਆ, ਜਾ ਕੇ ਪੁੱਛ ਪੁੱਛ ਸਕਦੇ ਹੋ।
ਹਾਂ ਦੇਖੋ, ਇੰਨੇ ਭਾਅ ਨਾਲ ਖਰੀਦੀ ਹੈਗੀ ਦੋ ਮੇਮਣੇ ਦਾ। ਉਹਰਾ ਕਰੀ ਬਾਈ ਮੇਮਣੇ ਜੀ। ਹਾਂ ਦੇਖੋ ਵੀ ਦੋ ਮੇਮਣੇ ਨੇਗੇ। ਆ ਲੈ ਸਾਢੇ ਛੇ ਹਜ਼ਾਰ ਦੀ ਇੰਨੇ ਭਾਅ 'ਚ ਮਿਲੀ ਹੈਗੀ। ਬੱਕਰੀ ਨੂੰ ਤਾਂ ਨਹੀਂ ਕੋਈ ਨੁਕਸ ਹੈਗਾ? ਕੋਈ ਬਿਮਾਰ ਤਾਂ ਹੋਵੇ, ਕੋਈ ਥਣਾਂ ਦਾ ਨੁਕਸ ਹੋਵੇ?
ਨਾ ਜੀ ਨਾ ਜੀ ਨਾ ਜੀ ਨਾ ਜੀ, ਬਿਲਕੁਲ ਨਾ ਜੀ ਨਾ, ਬਿਲਕੁਲ ਤੰਦਰੁਸਤ ਜੀ।
ਅੱਛਾ, ਕੋਈ ਬੁੱਢੀ ਹੋਵੇ?
ਹਾਂਜੀ, ਨਾ ਜੀ ਨਾ ਜੀ,
ਜੇ ਬੁੱਢੀ ਵੀ ਹੁੰਦੀ ਤਾਂ ਵੀ ਐ ਮੰਨ ਕੇ ਚਲੋ ਵੀ ਭਾਅ 'ਚ ਹੀ ਹੈਗੀ।
ਚਾਰ ਦੰਦ ਹੈ ਜੀ।
ਬਾਹਲੇ ਨਜਾਇਜ਼ ਭਾਅ 'ਚ ਸਾਢੇ ਛੇ ਹਜ਼ਾਰ ਦੀ ਨਾਲ ਦੋ ਮੇਮਣੇ। ਮੇਮਣੇ ਦੇਖੋ। ਇਹ ਬਈ ਬਰਬਰੀ ਕਾਹਤੋਂ ਲਈ ਹੈਗੀ?
ਇਹ ਬਰਬਰੀ ਜੀ ਪਹਿਲਾਂ ਆਪਣੇ ਕੋਲੇ ਦੂਜੀਆਂ ਬੀਟਲ ਬੱਕਰੀਆਂ ਹੈਗੀਆਂ ਨੇ ਜੀ, ਉਹਨਾਂ ਦੇ ਨਾਲ ਵੀ ਐਂ ਬਸ ਇਹ ਸੋਹਣੀ ਲੱਗਣ ਖਾਤਰ ਲਈ ਹੈ ਜੀ।
ਅੱਛਾ ਠੀਕ ਹੈ।
ਹਾਂਜੀ ਹਾਂ, ਘਰੇ ਫਾਰਮ ਨਾ ਜੀ, ਫਾਰਮ ਪਾਇਆ ਵਾ ਜੀ ਆਪਣਾ, ਬੱਕਰੀ ਬੱਕਰੀਆਂ ਦਾ ਫਾਰਮ ਹੈ ਜੀ ਆਪਣਾ।
ਕਈ ਵਾਰ ਐਂ ਹੁੰਦਾ ਨਾ ਬੱਚੇ ਖੇਡ ਲਾਉਣੇ। ਆਹ ਦੇਖੋ, ਆਹ ਨਿੱਕਾ ਨਿੱਕਾ ਜਵਾਕ ਆ, ਫੜ ਲਾ ਫੜ ਲਾ। ਅੱਛਾ ਠੀਕ ਹੈ। ਇਹ ਪਹਿਲੀ ਫਿਰ ਬਰਬਰੀ ਖਰੀਦੀ ਆ?
ਹਾਂਜੀ, ਇੱਕ ਪਹਿਲਾਂ ਘਰ ਹੈ, ਹੋਰ ਹੈਗੀ ਹੈ ਜੀ।
ਕਿੰਨੇ ਪੈਸੇ ਮੰਗਦਾ ਸੀ ਬਾਈ?
ਬਾਈ ਦਸ ਹਜ਼ਾਰ ਰੁਪਏ ਜੀ।
ਦਸ ਹਜ਼ਾਰ ਮੰਗਦਾ ਸੀ।
ਹਾਂਜੀ
ਛੇ ਹਜ਼ਾਰ ਦੀ ਬਣ ਗਈ। ਦੇਖੋ ਕਿੰਨੀ ਸੋਹਣੀ ਚੀਜ਼ ਹੈਗੀ। ਆਹ ਦੇਖੋ ਮੇਮਣੇ, ਨਾਲੇ ਤਾਂ ਜਵਾਕ ਖੇਡ ਲੱਗ ਜਾਣਗੇ, ਗੱਲਾਂ ਬਾਤਾਂ ਸਾਰੀ ਹੋ ਜਾਣਗੀਆਂ, ਨਾਲੇ ਭਾਅ ਚ ਸੌਦਾ ਨਾ।
ਹਾਂਜੀ, ਠੀਕ ਹੈ ਜੀ।
ਠੀਕ ਹੈ ਵੀਰੇ। ਕਦੋਂ ਕੰਮ ਕਰਿਆ ਤੈਂ ਬੱਕਰੀਆਂ ਦਾ?
ਆਪਾਂ ਨੂੰ ਹੋ ਗਿਆ ਜੀ ਡੇਢ ਸਾਲ ਜੀ।
ਡੇਢ ਸਾਲ ਚੋਂ ਘਾਟਾ ਖਾਧਾ ਡੇਢ ਸਾਲ ਚ?
ਹਾਂਜੀ। ਨਹੀਂ ਜੀ, ਨਾ ਜੀ ਨਾ ਜੀ ਨਾ ਜੀ, ਖੇਤੀਬਾੜੀ ਕਰਦੇ ਹਾਂ ਜੀ।
ਮਰਿਆ ਖਪਿਆ ਹੋਵੇ ਕੋਈ ਜਾਨਵਰ? ਠੀਕ ਹੈ। ਪਹਿਲਾਂ ਕੀ ਕਰਦੇ ਸੀਗੇ? ਹੁਣ ਵੀ ਚੱਲੀ ਜਾਂਦਾ ਨਾਲ ਨਾਲ?
ਹਾਂਜੀ ਹਾਂਜੀ, ਖੇਤੀ ਖੇਤੀਬਾੜੀ ਕਰ।
ਬੱਕਰੀਆਂ ਵਾਲੇ ਤਾਂ ਨਹੀਂ ਕਹਿੰਦੇ ਲੋਕ ਨਾਲ ਹਟ ਕੇ ਕਹਿਣੋ?
ਨਾ ਜੀ ਨਾ ਜੀ ਨਾ ਜੀ, ਜੇ ਕਹਿ ਵੀ ਦੇਣਗੇ ਜੀ, ਪਰ ਆਪਾਂ ਨੂੰ ਕੋਈ ਗੁੱਸਾ ਨਹੀਂ, ਆਪਣਾ ਰੁਜ਼ਗਾਰ ਹੈ ਖੇਤੀ ਦੇ ਨਾਲ ਇਹ।
ਹਾਂ ਠੀਕ ਆ। ਕਿੰਨੀ ਖੇਤੀ ਆ?
ਆਪਣੇ ਅੱਠ ਕਿੱਲੇ ਜੀ।
ਅੱਠ ਕਿੱਲੇ ਖੇਤੀ ਦੇ ਨਾਲ ਕਿੰਨੇ ਨਗ ਹੋ ਚੁੱਕੇ ਨੇਗੇ?
ਹਾਂਜੀ, ਮੇਰੇ ਕੋਲ ਡੇਢ ਸੌ ਨਗ ਹੈ ਜੀ ਸਾਰਾ।
ਡੇਢ ਸੌ ਨਗ।
ਹਾਂ ਜੀ, ਵੱਡਾ ਛੋਟਾ ਲਾ ਕੇ ਜੀ, ਕੱਲਾ ਜਾਣਾ ਜੀ।
ਕਿੰਨੇ ਜਾਣੇ ਸਾਂਭਦੇ ਫਿਰ ਡੇਢ? ਅੱਛਾ, ਖੇਤ ਲੈ ਜਾਣੇ ਛੱਡ ਕੇ ਫਾਰਮ ਦੇ ਵਿੱਚ ਹੀ, ਦਿੱਕਤ ਕੋਈ ਨਹੀਂ ਆਈ ਹੈ।
ਹਾਂਜੀ ਹਾਂਜੀ, ਨਾ ਜੀ ਨਾ, ਫਾਰਮ ਦੇ ਵਿੱਚ ਹੀ ਰਹਿੰਦੇ ਹਾਂ। ਹਾਂਜੀ, ਨਾ ਜੀ ਨਾ ਜੀ,
ਲੈ ਵੀ ਡੇਢ ਸਾਲ ਦੇ ਵਿੱਚ ਡੇਢ ਡੇਢ ਸੌ ਨਗ, ਵੱਡਾ ਛੋਟਾ ਪਾ ਕੇ ਡੇਢ ਸੌ ਨਗ।
ਹਾਂਜੀ, ਡੇਢ ਸੌ ਨਗ ਹੈ ਜੀ ਆਪਣੇ, ਵੱਡਾ ਛੋਟਾ ਜੀ। ਹਾਂਜੀ ਹਾਂਜੀ ਹਾਂ।
ਬਾਈ ਇੰਨੇ ਜਾਨਵਰ ਸਾਂਭਣੇ ਖਾਲਾ ਦਾ ਵਾੜਾ ਨਹੀਂ ਹੁੰਦਾ। ਇੱਕ ਅੱਧਾ ਨਗ ਤਾਂ ਬਾਈ ਬਿਮਾਰੀ ਹੁੰਦਾ ਰਹਿੰਦਾ ਹੋਊਗਾ ਫਿਰ।
ਨਹੀਂ ਨਹੀਂ ਜੀ, ਜੇ ਆਪਾਂ ਸਹੀ ਮਾਇਨੇ 'ਚ ਇਹਨਾਂ ਨੂੰ ਖੁਰਾਕ ਦੇਵਾਂਗੇ ਜੀ, ਕੋਈ ਬਿਮਾਰ ਨਹੀਂ ਹੋਊਗਾ।
ਹਾਂ ਹੂੰ
ਜੇ ਹੁਣ ਸਿਆਲ ਵਾਲੀ ਖੁਰਾਕ ਆਪਾਂ ਹਾੜ 'ਚ ਪਾਈ ਜਾਵਾਂਗੇ, ਹਾੜ ਵਾਲੀ ਸਿਆਲ 'ਚ ਪਾਈ ਜਾਵਾਂਗੇ, ਫੇਰ ਬਿਮਾਰ ਹੋਊ।
ਠੀਕ ਹੈ।
ਜੇ ਆਪਾਂ ਇਹਨਾਂ ਨੂੰ ਸਹੀ ਮਾਇਨੇ ਦੇ ਵਿੱਚ ਹੁਣ ਹਾੜ ਵਾਲੀ ਹਾੜ 'ਚ ਹੀ ਦੇਣੀ ਹੈ, ਸਿਆਲ ਵਾਲੀ ਸਿਆਲ 'ਚ ਦੇਣੀ ਹੈ, ਕੰਨ ਵੀ ਨਹੀਂ ਦੁਖਦਾ ਜੀ ਇਹਨਾਂ ਦਾ।
ਹੂੰ ਹੂੰ ਅੱਛਾ ਠੀਕ ਆ ਬਾਈ।
ਹਾਂਜੀ,
ਹੈਂ, ਧੰਨਵਾਦ ਬਾਈ।
ਠੀਕ ਹੈ ਜੀ, ਧੰਨਵਾਦ।